ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਲਸ਼ੋ ਲਲੋਛੀ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਬੋਰ ਦੇ ਵਿੱਚ ਮਾਰਨੀ ਜੀ ਕੈਮਰਾ। ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਆ। ਇੱਧਰ ਆਪਣੀ ਗੱਡੀ ਦੀ ਮਿਸਤਰੀ ਜੀ ਬੈਠੇ ਨੇ, ਇੱਧਰ ਆਪਣੀ ਸੀਰਾ ਤਾਰ ਲਾਉਣ ਲੱਗ ਰਿਹਾ ਤੇ ਇੱਧਰ ਮੋਟਾ ਬਣਾ ਖੜਾ। ਤੇ ਇੱਧਰ ਤੁਹਾਨੂੰ ਬੋਰ ਦਿਖਾਉਣੇ ਕਿਹੜਾ ਬੋਰ ਆ ਜੀ ਉਹ।
ਬਸ ਬਹੁਤ ਆ ਬਹੁਤ ਆ ਬੜੀ ਦੂਰ ਵੀ ਨਾ ਜਾ ਇੱਥੇ ਹੀ ਮਾਰ ਆਹੀ ਆ ਦਿੱਤਾ ਹੈ ਕੁਛ
ਆਹੀ ਆ ਕੁਛ ਪਾਇਆ ਹੈ ਉੱਪਰ।
ਆਹੀ ਹੈ ਕੁਛ
ਆ ਕਰ ਆਹ ਕਰ ਲੈ ਪਰਾਂ ਮਿੱਟੀ। ਤਾਂਸਲਾ ਹੋਣਾ ਹੈ ਤੇਰਾ ਹੈ ਬਸ ਠੀਕ ਆ ਇਹੀ ਆ। ਤਾਂਸਲਾ ਹੀ ਆ ਬਾਈ ਮੁੱਦਾ ਮਾਰਿਆ ਹੈ।
ਹੈਗੀ ਆ ਕੋਈ ਦਿੱਕੀ ਜੀ
ਤੂੰ ਗੁੱਲਾ ਗੱਲਾ ਜਿਹਾ ਲੈ ਲੈ ਬਾਈ।
ਇਹ ਜਿੰਨੀ ਮਿੱਟੀ ਨਾ ਡਿੱਗੀ ਉਨਾ ਹੀ ਫਾਇਦਾ।
ਅੱਛਾ ਵੀ ਹਿੱਲ ਜਾਂਦਾ ਹੋਰ ਪਾਣੀ।
ਹੋਰ
ਹੈ ਆਹੀ ਪਿਆ ਟੋਟਾ ਜਿਹਾ ਉੱਪਰ ਦੇਖ ਲੈ ਕੀ ਹੈ ਇਹ।
ਰੋਲੀ ਜਾਂਦੇ
ਪੱਥਰਾਂ ਦੀ ਟੈਕਨੋਲੋਜੀ ਦਾ ਗੋਗੀ ਚਲਾਊਗਾ ਵੀ।
ਹਾਂ ਮਿੱਟੀ ਨਾਲ ਬਸ ਅਸੀਂ ਚੱਕ ਲਾਂਗੇ।
ਹੈ ਵੀ।
ਕਰ ਲੈ ਕਰ ਲਾ ਵਾਲਾ ਜੇ ਐਡਾ ਚੱਕਰ ਆ ਮਿੱਟੀ ਵਾਲਾ। ਆਹੀ ਕੱਟ ਲਾ। ਪਹਿਲਾਂ ਮਿੱਟੀ ਕੱਢ। ਮਿੱਟੀ ਕੱਢ ਲੈ ਡਲੀਆਂ ਵਿੱਚ ਜਾਣਗੀਆਂ। ਹਾਂ। ਕੱਢ, ਇਹ ਪੱਲੜ ਦੇ ਉੱਤੋਂ ਕੱਢ। ਹਾਂ ਇਹਨੂੰ ਕਰ ਲਾ ਪਰੇ ਕੁਛ ਨਹੀਂ ਹੁੰਦਾ।
ਕਿੰਨਾ ਡੂੰਘਾ ਲੱਗਿਆ ਬਾਈ ਇਹ
ਸਾਢੇ ਸੱਤ ਸੌ ਹੀ।
ਹਾਂ ਬਈ
ਸਾਢੇ ਸੱਤ ਸੌ।
ਕਿੰਨੇ ਟਾਈਮ ਬਾਅਦ ਝੜਦਾ ਰੇਤਾ ਇਹ
ਹੈਂ?
ਰੇਤਾ ਕਿੰਨੇ ਟਾਈਮ ਬਾਅਦ ਚੱਕਦਾ?
ਰੇਤਾ ਤਾਂ ਤਾਂ ਚੱਕੇ ਜੇ ਨਿੱਤਰਿਆ ਹੋਵੇ।
ਮਿਸਤਰੀ ਨੀ।
ਇਹਦਾ ਜਨਰੇਟਰ ਹੀ ਚਲਾਇਆ ਸੀ ਅਸੀਂ ਆਪਦੀ ਮੋਟਰ ਤਾਂ ਪਾਈ ਹੋਣੀ ਇਹ ਚ।
ਠੀਕ ਹੈ
ਇਹਦਾ ਜਨਰੇਟਰ ਦੇ 7-8 ਘੰਟੇ ਚਲਾਇਆ ਨਿੱਤਰਿਆ ਨਹੀਂ ਹੈਗਾ। ਉਹ ਕਹਿੰਦਾ ਬਾਈ ਜਨਰੇਟਰ ਚ ਦਮ ਨਹੀਂ ਜਿਹਨੇ ਲਾਇਆ ਸੀ। ਮਾਂ ਬਾਈ ਹੋਰ ਮੰਗਾ ਲੈਣਾ ਫਿਰ ਹੋਰ ਮੰਗਾਇਆ।
ਰੋਜ਼ ਵੀ ਹੁੰਦਾ ਨੇ
6-7 ਘੰਟੇ ਉਹਨੇ ਲਾਤੇ ਪਾਣੀ ਫੇਰ ਨਹੀਂ ਨਿੱਤਰਿਆ।
ਪੱਕਾ ਕੰਮ ਨਾ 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 ਪੱਕਾ ਕੰਮ ਕਰੀ ਬੈਠਾ
ਮੈਂ ਕੱਚਾ ਕੰਮ ਨਹੀਂ ਲੈਣਾ ਕਰੇ
ਲਾਣੇਦਾਰ ਦਾ ਸਾਡਾ ਪੱਕਾ ਕਿਸਾਨ ਆ।
ਪੱਕਾ ਕਰੋ ਉੱਥੇ ਉਹਨਾਂ ਦਾ ਕੰਮ ਹੀ ਹੁੰਦਾ
ਹੁਣ ਹੁਣ ਨਾ ਜਾਵੇ ਮਿੱਟੀ ਬਸ
ਬਸ ਥੋੜਾ ਜਿਹਾ ਉਹ ਕਰ ਲਾ ਬਸ ਬਾਹਲਾ ਲੋਡ ਵੀ ਨਹੀਂ ਆਪਾਂ ਨੂੰ ਕੈਮਰਾ ਲੰਘਣ ਜੋਗੇ
ਬਸ ਨਹੀਂ
ਦੇਖੋ ਜੀ।
ਹੋਰ ਕਰਦੇ ਮੜਾ ਨਾ ਕਰ ਇੱਧਰ ਨੂੰ ਕੱਲੀ ਹੀ ਹੋਵੇ
ਚਾਹ ਪਾਣੀ ਪੀਆ ਕਰਾਂ ਪਈਆਂ ਨੇ?
ਚਾਹ ਪਾਣੀ ਚਾਹ ਵੀ ਕਹਿਣਗੇ ਬੱਲੂ
ਬਸ ਬਾਈ ਬਹੁਤ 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 ਬਹੁਤ।
ਲੋ ਜੀ ਆ ਰਹੀ ਜੀ ਆਪਣਾ ਬੋਰ ਤੇ ਆ ਰਹੀ ਜੀ ਆਪਣਾ ਕੈਮਰਾ।
ਕੋਈ ਨਾਲ ਹੁੰਦਾ ਛੱਡੀ ਆ ਕੁਛ ਨਹੀਂ ਹੁੰਦਾ ਹੈਗਾ ਤਾਰ ਉਹ ਨਹੀਂ ਨਾ ਠੀਕ ਹੈ ਕੋਈ ਨੀ।
ਬਸ ਹੀ ਰੇ ਗੱਡੀ ਜਾ ਤੂੰ ਤਾਂ ਦੇਖ ਉੱਥੇ
ਹਾਂ ਉਹ ਛੱਡੀ ਆ ਤਾਰ ਤੋਂ ਕੋਈ ਚੱਕਰ ਨਹੀਂ
ਸਾਰਾ ਕੁਛ ਚੱਲੂ।
ਚੱਲ ਬਈ
ਉਧਰ ਦਿਖ ਗੱਡੀ ਆਪਾਂ ਨੂੰ।
ਜੀ ਆ ਚੱਲੇ ਜੀ ਆਪਣਾ ਕੈਮਰਾ।
ਜੋ ਜਨਰੇਟਰ ਚਲਾਉਣੇ ਆ ਰੇਤਾ ਨਾਲ ਦੀ ਨਾਲ ਚਾਹੀਦਾ ਕੁਛ ਟਾਈਮ ਬਾਅਦ ਆ।
ਮੈਂ ਤਾਂ ਬਈ ਉਹੀ ਹੁੰਦਾ ਵੱਡਾ ਭਾਈ ਉਹ ਜਨਰੇਟਰ ਲਵੇ ਇੱਕ ਦਿਨ ਸਾਰਾ ਦਿਨ ਡਿਊਟੀ ਛੱਡੀ ਜਾਵਾਂ ਦੀ ਤਾਂ।
ਇਹ ਬਾਈਆਂ ਨੇ ਲਾਈ ਤੀ ਬੋਰ ਕਿ ਹੋਰ ਕਿਸੇ ਨੇ ਲਾਈ ਤੀ?
ਇਹ ਬਈ ਗੋਗੀ ਦੇ ਕੋਈ ਜਾਂ ਊਂ ਤਾਂ ਗੋ- ਗੋਗੀ ਤੇ- ਅਸਲ ਲਵਾਇਆ ਤਾਂ ਕਿਸੇ ਹੋਰ ਤੁਸੀਂ ਗੋਗੀ ਉਹਨੂੰ ਜਾਣਦਾ ਪਤਾ ਨਹੀਂ ਕਿੱਥੋਂ ਨਹੀਂ ਕਹਿੰਦਾ ਸੀ ਯਾਰ।
ਤੁਹਾਡੇ ਕੋਲੇ ਬਾਈ ਉਹ ਨਹੀਂ ਹੈਗੀ ਬੋਕੀ ਵਾਲੀ ਮਸ਼ੀਨ?
ਹੈਗੀ ਆ ਬਾਈ।
ਉਹ ਲਿਆਓ ਫਿਰ ਮੈਂ ਉਹ ਬ- ਲੈ ਕੇ ਆ ਜਾਓ ਇੱਕ ਵਾਰੀ ਇੱਥੇ। ਬਰਮੇ ਵਾਲਾ ਤਾਂ ਹੁਣ ਸਾਡੇ ਵਾਲਿਆਂ ਨੇ ਜੀ ਧਾਰਤਾ ਬਰਮੇ ਵਾਲਾ ਨਹੀਂ ਸਾਡੇ ਪਿੰਡ 'ਚ ਲੱਗਦਾ ਬੋਰ।
ਨਹੀਂ ਜਦੋਂ ਪਾਣੀ ਹੈ ਨੀ
ਉਹ ਲੱਗਦਾ ਤਾਂ ਹੈਗਾ ਬਾਈ ਯਾਰ ਇੱਕ ਅੱਧਾ ਮਿਸਤਰੀ ਹੁੰਦਾ ਕੋਈ ਬਸ ਅਣਗਹਿਲੀ ਕਰਨ ਲੱਗ ਜਾਂਦੇ ਫਿਰ ਔਖਾ ਹੋ ਜਾਂਦਾ।
ਅਣਗਹਿਲੀ ਕਰ ਦਿੰਦਾ ਕਹਿੰਦਾ
ਜ਼ਿੰਮੇਵਾਰ ਖੜਦਾ ਨਹੀਂ ਬੰਦਾ ਕੰਮ ਵਧਾਈ ਪਿਆ ਜਿਵੇਂ
ਬੋਰ ਦਾ ਸਾਡੇ ਕੋਲੇ ਘੱਟੋ ਘੱਟ 20 25 ਦਾ ਸਾਡੇ ਕਸਟਮਰ ਆਉਂਦੇ ਨੇ ਲੱਗਣ ਵਾਲੇ।
ਨਾ ਬੋਰ ਨਹੀਂ ਲਾਉਂਦੇ ਬਈ ਅਸੀਂ ਤਾਂ ਇਕੱਲਾ ਰਿਪੇਅਰ ਰਿਪੇਅਰ ਦਾ ਕੰਮ ਹੈ।
ਅੱਛਾ।
ਹੈ ਨੀ ਜਦੋਂ ਮੋਟਰ ਚਲਾਉਣ ਨਾਲ ਦੀ ਨਾਲ ਪਾਣੀ ਚੱਕਦਾ ਉਹ ਰੇਤਾ ਚੱਕਦਾ।
ਨਾ ਪਹਿਲਾਂ ਨਿੱਤਰਿਆ ਹੋਇਆ ਹੁੰਦਾ।
ਕਿ ਕਿੰਨੇ ਟਾਈਮ ਬਾਅਦ ਚੱਕਦਾ?
ਕਿੰਨਾ ਹੋ ਗਿਆ ਬਾਈ?
140 ਫੁੱਟ ਤੇ ਸੀ ਬੱਲੂ ਹੋਰਾਂ ਦੇ ਪਾਣੀ।
ਆਪਣੇ ਕਿੰਨੇ ਦੇ ਆ?
ਆਪਣੇ ਹੁਣ ਦੱਸ ਸੂ ਬਾਈ ਹੁਣ ਪਹੁੰਚ ਗਿਆ ਕੈਮਰਾ ਪਾਣੀ ਤੇ।
ਐਂ ਤਾਂ ਮੇਰੇ ਕੋਲੇ ਜਿਹਦੇ ਚੱਲਦੇ ਨੇ ਵੀਡੀਓ ਵੀ ਪਈਆਂ ਨੇ।
ਦੱਸੇ।
ਬੋਰ ਦੀਆਂ। ਉਹਨਾਂ ਵਾਲਾ ਤਾਂ ਬਹੁਤ ਗੰਦਾ ਪਾਣੀ ਸੀ ਜਿਹੜਾ ਨਿੱਤਰ ਗਿਆ ਮੋਟਰ ਪਾਏ ਤੋਂ ਘਰ ਵਾਲੀ। ਸਾਡੇ ਵਾਲਾ ਤਾਂ ਫਿਰ ਵੀ ਠੀਕ ਸੀ।
ਤੁਸੀਂ ਅਜੇ ਮੋਟਰ ਪਾਈ ਨਹੀਂ ਆਪਦੀ ਛੋਟੀ ਕੇਰਾਂ ਦਾ ਪਾ ਕੇ ਦੇਖਣੀ ਦੀ ਮੋਟਰ 'ਚ
ਨਾ ਹੁਣ ਪਾਵਾਂ ਬਾਈ ਹਾੜੀ 'ਚ। ਪਤਾ ਕੀ ਚੱਕਰ ਸੀ ਸਾਡੀ ਨਾ ਇੱਥੇ ਪਾਈਪ ਲੈਣਾ 10 ਕਿੱਲਿਆਂ ਤੇ
ਕਿੰਨੇ? 140 ਦੀ ਆਪਣੇ ਬਰਾਬਰ ਆ ਪਾਣੀ ਦਾ। ਆ ਕੀ ਲੱਗ ਡੱਕਾ ਯਾਰ
ਚਲੋ ਜੀ। ਮੜਾ ਤਾਂ ਚੱਕ ਸਾਡੀ। ਬਸ ਠੀਕ ਹੈ ਜਾਣ ਦੇ। ਮੜਾ ਤਾਂ ਚੱਕ ਸਾਡਾ ਸੇਬਾ ਜਾਂਦਾ ਜਾਣ ਦੇ। ਕਿੰਨਾ ਟਾਈਮ ਹੋ ਗਿਆ ਲੱਗੇ ਨੂੰ ਬੋਰਨ ਨੂੰ ਬਾਈ?
ਬੋਰ ਤਾਂ ਹੈ ਲੱਗਿਆ ਫਰਵਰੀ ਫਰਵਰੀ 'ਚ। ਹਨਾ
ਹੂੰ ਫਰਵਰੀ ਚ ਲੱਗਿਆ।
ਨਾ ਫਰਵਰੀ 'ਚ ਕਿਉਂ? ਕਣਕ ਬੀਜੀ ਹੋਈ ਦੀ ਆਪਣੀ ਇਹ। ਆਹ ਬਾਅਦ ਚ ਬੀਜੀ ਆ
ਪਾਣੀ ਪਾਣੀ ਕਿੰਨਾ ਕਾ ਬੋਰ ਦਾ?
ਹਾਂ ਕਣਕ ਬਈ ਸੱਚ।
ਪਾਣੀ ਦਾ ਠੀਕ ਆ ਬਾਈ ਪਾਣੀ ਵਾਲਾ ਨਹੀਂ ਕੋਈ ਚੱਕਰ ਹੈਗਾ। ਅਸੀਂ ਤਾਂ ਜਿਵੇਂ ਬੰਦੇ ਕਈ ਥੋੜੀ ਜਿਹੀ ਬਾਜਰੀ ਪਾ ਕੇ ਕਹਿੰਦੇ ਨੇ ਬਾਕੀ ਮਿੱਟੀ ਪਾ ਦੇ।
ਹੂੰ ਬਾਈ ਦੀ ਭਾਈ
ਸਾਡਾ ਤਾਂ ਭੈਣ ਚੋਦ ਦੀ ਫੁੱਲ ਬਾਜਰੀ ਪਾਈ ਹੋਈ ਆ ਬਾਈ ਇਹ ਚ ਬਸ ਮੈਨੂੰ ਲੱਗਦਾ ਮਿੱਟੀ ਦਾ ਉੱਪਰ 20 25 ਫੁੱਟ ਹੈ ਇਹ ਚ।
ਅੱਛਾ
ਸਾਰੀ ਬਾਜਰੀ ਓ ਪਾਈ ਆ।
ਜਿਵੇਂ ਫਿਰ ਇਹਨਾਂ 'ਚ ਕੋਈ ਉਨੀ ਇੱਕੀ ਹੋ ਜਾਂਦਾ ਇਹ ਰਿਪੇਅਰ ਵੀ ਕਰ ਦੇਣਾ ਫਿਰ ਤੁਸੀਂ?
ਹਾਂ।
ਹਾਂ ਬਾਈ ਰਿਪੇਅਰ ਕਰ ਦੇਣਾ ਇਹ।
ਕੱਲ੍ਹ ਪਰਸੋਂ ਮੈਂ ਇੱਕ ਦੀ ਵੀਡੀਓ ਦਿਖਾ ਰਿਹਾ ਸੀ ਦੇਖ ਰਿਹਾ ਸੀ ਉਹਨੇ ਪਹਿਲਾਂ ਤਾਂ ਗੰਦਲੇ ਜਿਹੇ ਪਾਣੀ ਦੀ ਪਾਈ ਹੋਈ ਫਿਰ ਜਦੋਂ ਉਹਨਾਂ ਨੇ ਸੈੱਟ ਕਰਤਾ ਫਿਰ ਦੁਬਾਰੇ ਪਾਈ ਹੋਈ ਸੀ।
ਹਾਂ। ਇਹਨਾਂ ਦਾ YouTube channel ਆ ਬਾਈ ਉਹ ਵੀ ਪਾਉਣਗੇ ਵੀਡੀਓ
ਅੱਛਾ
ਇਹ ਵੀ ਪਾਵਾਂ।
ਹੈ ਵੀਰੇ? ਇੱਕ ਮਿੰਟ ਮੇਰਾ ਸਕਰੀਨ ਸ਼ਾਟ ਲਿੱਤਾ ਹੋਇਆ ਮਹਾ ਕਈ ਵਾਰੀ ਲੋੜ ਪੈ ਜਾਂਦੀ ਹੈ। ਹੈਂ? ਨਾ ਦੇਖ ਲੈਂਦੇ
ਉੱਪਰ ਕਰੀ ਮਾੜਾ ਜਿਹਾ ਹੌਲੀ ਹੌਲੀ ਹੌਲੀ। ਖੜਾ ਲੈ। ਥੱਲੇ ਕਰ ਹੌਲੀ ਹੌਲੀ। ਹੌਲੀ ਹੌਲੀ ਜਮਾ। ਚੱਲ। ਜਾਣ ਦੇ।
ਚਰਨਜੀਤ ਆਉਂਦਾ ਕੋਈ।
ਅੱਛਾ ਠੀਕ ਹੈ ਜੀ। ਐਸੇ ਦਾ ਔਰ ਹੀ ਸੁੱਡੇ ਲਵੇ
ਹੈ?
ਬਨੇਰੇ ਦਾ।
ਬਨੇਰੇ ਦਾ।
ਉਹ ਤੋਂ ਵੀ ਇਹੀ ਕੰਮ ਕਰਾਇਆ।
ਉਹ ਤੋਂ ਉਹ ਬੋਰ ਚਲਵਾਇਆ ਦੀ ਪੈਂਚਰ।
ਉਹ ਤੋਂ ਲਵਾਇਆ ਸੀ ਉਹ ਪੰਦਰ ਦੇ ਪਿੰਡ ਚ।
ਚੱਲਦਾ ਹੈ?
ਨਾ ਉਹ ਤਾਂ ਹੁਣ ਉਹ ਤਾਂ ਪਹਿਲਾਂ ਉਹ ਤਾਂ ਘੱਟੋ ਘੱਟ 15 ਸਾਲ ਪਹਿਲਾਂ ਦੀ ਗੱਲ ਆ।
ਨਾ ਹੁਣ ਤਾਂ ਬੰਦ ਹੋ ਗਿਆ
ਚੱਲ ਪਿਆ ਤੀਗਾ?
ਹਾਂ ਬਾਈ, ਚਲਾ ਗਿਆ ਜੀ
ਹਾਂ ਵੀਰੇ ਪੈਂਚਰ ਲਾ ਗਿਆ ਜੀ ਉਹ। ਉਹਦਾ ਪਲਾਸਟਿਕ ਵਾਲਾ ਮਾਲ ਸੀ। ਕਿੰਨਾ ਵਗ ਗਿਆ? ਆ ਭੜੋਲੀਆਂ ਜਿਹੜੀਆਂ ਦੁੱਧੀਆਂ ਜਿਹੀਆਂ ਨੇ ਨਾ ਭੈਣ ਚੋਦ ਦੀਆਂ ਇਹ ਕੰਮ ਖਰਾਬ ਕਰਦੀਆਂ। ਜਦੋਂ ਮੋਟਰ ਕੱਢਦੇ ਪੰਨੇ ਆ।
ਹੂੰ। ਇਹ ਹੋਰ ਆ ਪਲੇਟ ਫੇਰ ਦੇ ਜੀ ਇਹ ਚ।
ਇਹਨਾਂ ਨਾਲ ਹੈ
ਪਲੇਟ ਫਰਵਾ ਲੈ ਚ।
ਕਿਵੇਂ?
ਪੂਰੀ ਪੂਰੀ।
ਅੱਛਾ ਵੀ ਇਹਨਾਂ ਨੂੰ ਵੜ ਦੂ ਉਹ।
ਸਾਰੀਆਂ ਸਾਫ਼ ਕਰ ਦਿੰਦੀ ਆ।
ਹਾਂ ਹਾਂ ਉਹ ਕੰਮ ਤੇਰੀ ਗੱਲ ਸਹੀ ਹੈ।
ਸਾਡੇ ਜਿਹੜੇ ਬੋਰ ਲੱਗ ਗਏ ਨੇ ਮਿਸਤਰੀ ਉਹ ਵੀ ਦੇਖੇ ਸੀ ਸੰਦੇ ਸੰਦੇ ਸੀ, ਦੂਜੇ ਸੀ ਵਿਚਾਰੇ ਉਹ।
ਗੋਗੀ ਭੋਗ ਤੇ ਗਿਆ ਸੀ ਉਹ ਜਿਹੜਾ ਆਪਣੇ ਬੁੜਾ ਜਿਹਾ ਬੋਰ ਨਹੀਂ ਲੱਗ ਗਿਆ।
ਹਾਂ।
ਗੋਗੀ ਦੀ ਦਾਦੀ ਦਾ ਜਿਹੜਾ ਭੋਗ ਸੀ ਉੱਥੇ ਜੇ ਗਿਆ ਸੀ ਉਹ। ਉਹ ਦੱਸਿਆ ਕਹਿੰਦਾ ਮੈਂ ਉੱਥੇ ਬੋਰ ਲਾ ਕੇ ਆਇਆ। ਉਹ ਕਹਿੰਦਾ ਉਹ ਤਾਂ ਯਾਰ ਜਾਣਦੇ ਤਾਂ ਮੁੰਡਾ ਕਹਿੰਦਾ ਉਹਨਾਂ ਦਾ ਮੈਨੂੰ।
ਕਿੰਨਾ ਹੋ ਗਿਆ ਸੇਬ ਕੀ? ਅੱਧੇ ਘੰਟੇ ਬਾਅਦ ਚੱਕਦਾ ਹੋਣਾ ਰੇਤਾ ਤਾਂ ਬਈ ਹੈ ਨਾ ਇਹ ਕਿ 15 ਕੁ ਮਿੰਟਾਂ ਬਾਅਦ?
ਹਾਂ ਪਹਿਲਾਂ ਤਾਂ ਚੱਕਦਾ ਸਲਦਾ ਸਾਫ਼ ਚੱਲਦਾ। ਹਲੇ ਦਿਖਾਵਾਂ ਤੈਨੂੰ ਵੀਡੀਓ।
ਚੱਲ ਜਾਣ ਦੇ।
ਇਹ ਤਾਂ ਬਹੁਤ ਪਿਆ
ਚੱਲ ਪਹਿਲਾਂ ਇਹੀ ਦੇਖ ਲਓ ਤੁਸੀਂ।
ਜੇ ਪੜੋਲੀ ਹੁੱਲੀ ਹੋ ਤਾਂ ਨਾਲ ਦੀ ਨਾਲ ਪਤਾ ਲੱਗ ਜੂ ਬਈ।
ਅੱਛਾ ਜੀ।
ਸਾਹਮਣੇ ਹੀ ਆ ਜੂ ਬਸ ਆਪਾਂ ਨੇ ਕਿਹੜਾ ਕੋਈ ਦੇ ਚ ਉਹ ਆ।
ਹੂੰ, ਨਾ ਠੀਕ ਆ।
ਜਿਵੇਂ ਆਹ ਜੋੜ ਆ ਹੁਣ ਆਹ ਸਹੀ ਨੇ ਜੋੜ ਜਾਵਾਂ।
ਹਾਂ।
ਇਹਦਾ ਹਿਸਾਬ ਸਿੱਧਾ ਜੀ ਹੈ ਬਾਈ ਯਾਰ ਪੜੋਲੀ ਦੇ ਜੇ ਥੱਲੇ ਧਰ ਦੇਣਾ ਪੂਲਰ ਹੀ ਨੀ ਨਿਕਲਦਾ ਬਾਹਰ ਜੇ ਪੜੋਲੀ ਹੱਲੀ ਹੋਵੇ।
ਅੱਛਾ ਜੀ।
ਕਿਵੇਂ?
ਪੂਲਰ ਹੀ ਨੀ ਬਾਹਰ ਨਿਕਲਦਾ ਬਾਈ ਪੜੋਲੀ। ਆਹ ਜੋੜ ਲੰਘ ਗਿਆ ਸਹੀ ਹੈ ਜੋੜ। ਆ ਲੰਘ ਗਿਆ ਜੋੜ ਇੱਕ।
ਯਾਰ ਰੇਤਾ ਬੰਦ ਕਰੋ ਯਾਰ ਤੁਸੀਂ। ਵੀ ਕਿੱਥੋਂ ਮਾਰਦਾ ਭੈਣ। ਪਹਿਲਾਂ ਤਾਂ ਮੋਟਰ ਦੇਖੀਏ ਪਾ ਕੇ ਆਪਾਂ ਆਪਣੇ ਵਾਲੀ ਹਨਾ।
ਹੂੰ।
ਮੋਟਰ ਪਾ ਕੇ ਦੇਖਿਓ ਤੋਂ ਬਾਅਦ ਉਹ ਤੋਂ ਰਾਇ ਲੈ ਲਿਓ। ਜੇ ਉਹ ਬਾਈ ਦੇ ਕੋਈ ਨਾ ਕੋਈ ਗੱਲਬਾਤ ਹੋਈ ਤਾਂ ਫਿਰ ਆਪਾਂ ਦੇਖਾਂਗੇ।
ਗੋਗੀ ਗੋਗੀ ਦਾ ਇਹਦਾ ਹੈਗਾ ਹੱਲ ਕਹਿੰਦਾ।
ਹੂੰ। ਬਸ ਹੱਲ ਹੈਗਾ ਬਸ ਉਹ ਕਰ
ਉਹ ਤਾਂ ਕਹਿੰਦਾ
ਤੁਹਾਡੇ ਕੋਲੇ ਹੈਗਾ ਤੁਸੀਂ ਕਰ ਦਿਓ ਯਾਰ ਆਪਾਂ ਨੂੰ ਕੀ ਪਤਾ
ਨਾ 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 ਕਿਹੜਾ ਤੁਸੀਂ ਕਿਹੜਾ ਪੈਣ ਦੇ
ਗੋਗੀ ਦਾ ਬਾਂਸ ਦਾ ਫਿਲਟਰ ਵਾਲਾ ਹੱਲ ਉਹਦੀ ਕਰ ਦੂੰਗਾ ਮੈਂ।
ਇਹ ਬਾਂਸ ਦਾ ਫੈਂਟਰ ਪਾਉਂਗਾ ਨਾ
ਹਾਂ।
ਤੁਸੀਂ ਐਂ ਦੱਸੋ ਵੀ ਜੇ ਮੰਨ ਲਓ ਹੁਣ ਬੋਰ ਸਹੀ ਹੋਵੇ ਰੇਤਾ ਚੱਕ ਪਹਿਲਾਂ ਘਰ ਵਾਲੀ ਮੋਟਰ ਪਾਵਾਂ ਆਪਾਂ ਮੰਨ ਲਾ ਰੇਤਾ ਚੱਕਿਆ।
ਹੂੰ। ਹੂੰ।
ਆਪਾਂ ਨੂੰ ਦੁਬਾਰੇ ਸਾਈ ਦੇਣ ਦੀ ਲੋੜ ਤਾਂ ਨਹੀਂ ਬੋਰ ਵਾਲੇ ਨੂੰ। ਹੋ ਜੂ ਹੱਲ
ਹੱਲ ਤਾਂ ਹੋ ਜੂ ਬਾਈ।
ਬਸ ਫਿਰ
ਬਸ ਫਿਰ ਠੀਕ ਆ ਫਿਰ ਠੀਕ ਆ।
ਕੱਲ੍ਹ ਵੀ ਅਸੀਂ ਪਰਸੋਂ ਬਾਗੜੀਆਂ ਕਰਕੇ ਆਏ ਠੀਕ ਬੋਰ।
ਹੋ ਗਿਆ?
ਹਾਂ ਜਿੱਥੇ ਫਿਲਮਾਂ ਜਿਹੀਆਂ ਨਹੀਂ ਬਣਦੀਆਂ ਸ਼ੂਟਿੰਗਾਂ ਜਿਹੀਆਂ ਹੁੰਦੀਆਂ ਨੇ ਜ਼ਿਆਦੇ
ਹਾਂ ਹਾਂ ਮਰਗੜਾ ਰੋਡ ਦੇ ਉੱਤੇ ਹੀ।
ਉਹ ਕਿਲ੍ਹਾ ਜਿਹਾ ਜਿਹੜਾ।
ਹਾਂ ਹਾਂ
ਹਾਂ ਹਾਂ ਹਵੇਲੀ।
ਉਹਦੇ ਹਵੇਲੀ ਦੇ ਮੂਹਰੇ ਕਰਕੇ ਵੀ ਉਹ ਹਵੇਲੀ ਦੇ ਵਿੱਚ ਕਰਕੇ ਆ ਉਹਨਾਂ ਦੇ।
ਬਸ ਕਰ ਦੋ ਫਿਰ ਲੋਟ ਚੱਲਦਾ
ਇਹ 'ਚ ਵੀਡੀਓ ਪਾਈ ਹੋਈ ਹੈ ਸਾਡੀ।
ਉਦੋਂ ਬਾਅਦ ਵਿਹਲੇ ਹੀ ਆ।
ਚਲੋ ਇਹ ਬਾਈ ਗੋਗੀ ਨੂੰ ਤੁਸੀਂ ਪਹਿਲਾਂ ਗੋਗੀ ਦੀ ਹੈ। ਜੇ ਕੋਈ ਟਾਈਮ ਟੂਮ ਦਾ ਉਹਦੇ ਲਈ ਕੋਈ ਛੋਟ ਹੋਈ ਤਾਂ ਜੇ ਸਾਨੂੰ ਕਹਿ ਤਾਂ ਅਸੀਂ ਕਰ ਜਾਂਗੇ।
ਕੋਈ ਨਾ।
ਇਹ ਤੁਹਾਡਾ ਨਾਲ ਪ੍ਰੇਮ ਪ੍ਰੇਮ ਬਣਿਆ ਹੋਇਆ ਤੁਹਾਡਾ।
ਨਾ ਉਹਦੇ ਨਾਲ ਤਾਂ ਬਈ ਘਰ ਵਾਲਾ ਕੰਮ ਹੀ ਆ ਸਮਝ ਲਾ।
ਬਸ ਫਿਰ।
ਸਭ ਤਾਂ ਹੀ ਤੈਨੂੰ ਦੱਸਿਆ ਤਾਂ ਹੈਗਾ ਉਹਨੇ ਉਹ ਤੇ- ਉਰੇ ਤਾਂ ਹੀ ਨਹੀਂ ਆਇਆ ਬਸ ਹੁਣ ਉਹਨੂੰ ਐ ਸੀ ਵੀ ਜੇ ਆਊਂਗਾ ਤਾਂ ਆਪਣੇ ਵਾਲੇ ਪ੍ਰੋਫੈਸਰ ਬੁਲਾ ਰਿਹਾ ਪ੍ਰੋਫੈਸਰ ਕਹਿੰਦਾ ਜੀ ਉੱਥੇ ਆਇਆ ਆਈਂ ਤੂੰ। ਹੁਣ ਤਾਂ ਆਈਂ ਉਹ ਕਹਿੰਦਾ ਵੀ ਟਾਈਮ ਫਿਰ ਕੱਢ ਕੇ ਆਊਂ ਮੈਂ
ਭੈਣ ਚੋ ਕਹਿੰਦੇ ਨੇ ਤਾਰਾਂ ਚੋਰੀ ਹੋ ਗਈ ਹੁਣ ਆਪਾਂ ਹਾਲੇ ਤਾਂ ਆਲੇ ਦੁਆਲੇ ਲੋਕ ਮੋਟਰਾਂ ਦੇ ਪੈਗ ਲਾ ਰਹੇ ਨੇ ਭੈਣ ਚੋ ਆਪਣੇ ਉਰੇ ਬੱਲਮ ਮੱਚ ਰਿਹਾ ਕਰਿਆ ਕਿਸੇ ਨੇ ਫੋਨ ਵੀ ਤੁਹਾਡੀ ਮੋਟਰ ਤੇ ਬੰਦੇ ਫਿਰ। ਕੱਚੀ ਮੋਟਰਾਂ ਦੀਆਂ ਵੱਡੀਆਂ ਨੇ ਪਰਸੋਂ ਇੱਥੇ ਸਾਡੇ।
ਅੱਛਾ ਜੀ।
ਕੱਚੀ ਮੋਟਰਾਂ ਦੀਆਂ। ਨਾਲੇ ਇੱਥੇ ਹੀ ਫੂਕ ਕੇ ਲੈ ਕੇ ਗਏ ਨੇ।
ਭੈਣ ਚੋਦ। ਆ ਰਾਤ ਲਸਣ ਲੈ ਗਏ ਦੀ
ਅਗਲਾ ਲਸਣ ਲੈ ਕੇ ਉਹ ਬੰਦੇ ਦਾ ਟੌਪ ਦਾ ਲਸਣ ਦੀ ਤਿੰਨ ਚਾਰ ਪੰਡਾ ਭੈਣ ਚੋ ਲਸਣ। ਹਾਂ
ਪੱਟ ਕੇ ਲੱਗੇ ਨੇ ਪੱਟਾ ਪਟਾਇਆ।
ਪੱਟ ਕੇ।
ਕਿੰਨਾ ਹੋ ਗਿਆ ਦੇਖੀ ਭਾਈ?
ਉਹ ਆ ਗਿਆ ਹੁਣ ਫਿਲਟਰ ਆ ਗਿਆ। ਫਿਲਟਰ ਆ ਗਿਆ ਨਾ ਇਹ।
ਕਿੰਨੇ ਫੁੱਟ ਤੇ ਜਾ ਕੇ ਫਿਲਟਰਾਂ ਦੇਖਿਆ
500 ਦੇ ਹੋਇਆ
ਚਲੋ ਜੀ।
ਫਿਲਟਰ ਚਮਕ ਰਿਹਾ ਵਿੱਚ ਓਏ। ਫਿਲਟਰ ਦੇਖਿਆ ਨਾ ਪਤਾ ਲੱਗ ਰਿਹਾ ਫਿਲਟਰ ਆ ਗਿਆ ਤੇ
ਆਹੋ ਝਿਰੀਆਂ ਜੀਆਂ।
ਹਾਂ।
ਅੱਛਾ ਇਹਨਾਂ ਦੇ ਦੂਰੀ ਜਾਲੀ ਲਪੇਟੀ ਹੋਈ ਆ ਭੈਣ ਚੋਦ ਦੀ।
ਕਈ ਵਾਰ ਬਈ ਦੂਜੇ ਪਾਸੇ ਲੱਗ ਜਾਂਦੀ ਹੈ ਪੜੋਲੀ ਮਾੜੀ ਮੋਟੀ। ਹੌਲੀ ਹੌਲੀ ਚੱਲੀ। ਚੱਲ ਆ।
ਕਈ ਕਹੀ ਜਾਂਦੇ ਨੇ ਬਰਮੇ ਵਾਲੇ ਬਾਈ ਮਹੀਨਾ ਕੁ ਮਾਰਦੇ ਹੀ ਹੁੰਦੇ ਨੇ ਆਪੀ ਸੈੱਟ ਹੋ ਚੱਲ ਕੇ ਕੁਛ ਹੋ ਜਾਂਦਾ ਕਹੀ ਜਾਂਦਾ।
ਪੜੋਲੀ ਪੜੋਲੀ ਦਾ ਨੀ ਕੋਈ ਹੱਲੀ ਹੈਗੀ ਬਈ। ਪੜੋਲੀ ਤਾਂ ਸਿੱਧੀ ਹੈ ਜਮਾਂ।
ਉਹ ਹੋਰ ਜ਼ਿਆਦਾ ਸਾਫ਼ ਸੀ ਨਾ ਮਲ- ਉਹ ਪਾਣੀ- ਮੋਟਰ ਕੱਢਣ ਕਰਕੇ ਰੇਤਾ ਰੂਤਾ ਜਿਹੜਾ
ਕਿਤੇ ਬਾਈ ਜਿਹੜਾ ਇਹਦਾ ਫਿਲਟਰ ਪਾਇਆ ਇਹ ਤਾਂ ਨਹੀਂ ਮਿੱਟੀ ਮੁੱਟੀ।
ਖੜਦਾ ਦੱਸੂ ਬਾਈ ਕਹਿੰਦਾ ਖੜ ਜਾ ਜੀ। ਕਹਿੰਦਾ ਆਪਾਂ ਤਸੱਲੀ ਕਰ ਲਈ ਇੱਧਰ ਨਿਗਾਹ 'ਚ।
ਹੈ ਤਾਂ ਬੰਦੇ ਦੇ ਅੰਦਰ ਵਾਲਾ ਸਿਸਟਮ ਯਾਰ ਬੋਰ 'ਚ।
ਹੋਰ।
ਜਦੋਂ ਬੰਦੇ ਦੀ ਉਹ ਹੁੰਦੀ ਆ ਐਂਡੋਸਕੋਪੀ ਜਾਂ ਕੁਛ ਹੋਰ। ਆਹੀ
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ
ਇੱਕ ਮਿੰਟ ਬਾਈ ਦੇਖੀ ਕਿੰਨਾ ਹੋ ਗਿਆ।
ਹੈ? ਚੱਲ।
60 ਫੁੱਟ ਫਿਲਟਰ ਹੋ ਗਿਆ।
60 ਫੁੱਟ। ਮੇਰੇ ਵਾਲੇ ਤੇ ਦੇਖੋ ਮੈਨੂੰ ਕਿਵੇਂ
ਹੂੰ
70 70
ਦੱਸਿਆ ਇਹਨੇ।
70 ਫੁੱਟ 70 ਫੁੱਟ।
70
70 ਹਾਂਜੀ। ਹੈਲੋ।
ਉੱਪਰ ਕਰ।
ਹਾਂਜੀ।
ਹੈਲੋ।
ਉੱਪਰ ਕਰੀ। ਹੋਰ ਚੱਕ ਬੱਸ ਜਾਣ ਦੇ।
ਉੱਥੇ ਆਇਆ ਤਾ ਉੱਥੇ ਹੀ ਆਇਆ ਤਾ। ਹੂੰ। ਸਾਢੇ ਕੁ ਅੱਠ ਵਜੇ ਸਾਢੇ ਅੱਠ ਵਜੇ।
ਜਾਣ ਦੇ ਜਾਣ ਦੇ। ਜਾਣ ਦੇ।
ਸਹੁੰ ਲੱਗੇ ਤੇਰੀ।
ਉਹਨਾਂ ਦਾ ਤਾਂ ਛੇਤੀ ਵਗ ਗਿਆ ਜੀ ਬੋਰ ਜੀ ਉਹਨਾਂ ਨੇ ਲਵੀ ਲੱਗ ਗਿਆ ਸੀ ਕੰਮ।
ਠੀਕ ਹੈ।
ਫਿਰ ਬਾਈ
ਲੈ ਕੇ ਜਾਣਾ ਪਊਗਾ।
ਸੱਤ ਸੌ ਫੁੱਟ ਇੱਧਰ ਐਵੇਂ ਥੋੜੀ ਪੂਰਾ ਹੋਊ।
ਯਾਰ
ਆ ਗਿਆ ਜੀ। ਜੇਲ੍ਹ ਤੋਂ। ਚੱਲ ਇੱਥੇ ਨਾ ਅਮਰਤਪਾਲ
ਉਹ ਤਾਂ ਉੱਥੇ ਹੀ ਆ। ਮੈਂ ਤੇ ਕਹਿੰਦਾ ਭੈਣ ਚ ਮਾਰਿਆ ਗਿਆ ਕਹਿੰਦਾ ਪੁਲਿਸ ਆ ਗਈ।
ਹੁਣ ਉਹ
ਬਾਜੀ।
ਮੰਤਰੀ ਮੰਤਰੀ ਕਹਿੰਦੇ ਨੇ ਇਹਨੂੰ।
ਹੋਰ ਉਹ ਸਮਾਂ ਤਾਂ ਬਾਈ ਦੁਨੀਆ ਦਾ ਨੇੜੇ ਹੀ ਆ ਫਿਰ ਇਹ ਤਾਂ ਗੱਲ ਤੈਅ ਹੋ ਗਈ। ਹੁਣ ਬਾਹਲਾ ਲੰਬਾ ਟਾਈਮ ਨਹੀਂ। ਇੰਨਾ
ਤਾਂ ਜਾ ਕੇ ਛੱਡੀ ਬਾਈ ਮਾੜਾ ਜਿਹਾ ਜਾਣ ਦੇ। ਬਾਈ ਜੀ ਬਹੁਤ ਖੜੀ ਆ।
ਹੁਣ ਸੀਨ ਜੀ ਬਹੁਤ ਹੋ ਗਈਆਂ ਭੈਣ ਚੋਦ ਦੀਆਂ।
ਉਹ ਬਾਈ ਫਿਰ ਉਹ ਹੋ ਗਿਆ ਨਾ
ਇਹ ਤਾਂ ਹੁੰਦੀਆਂ ਨੇ ਭੜੋਲੀਆਂ ਚ।
ਕੈਮਰਾ ਵੀ ਖੜ ਜਾਂਦਾ ਉੱਥੇ ਦੇਖ ਲਾ।
ਨਾਲ ਕੇ ਛੱਡ ਕੇ ਜਾ ਰਿਹਾ ਹੁਣ। ਉਹਨਾਂ ਵਾਲਾ ਤਾਂ ਬੰਦ ਵੀ ਕਰਾ ਤਾ ਇਹਨੇ ਥੱਲੇ ਬਾਜਰੀ ਪਾ ਕੇ ਕਈ ਫੁੱਟ ਦਾ।
ਕਿਹਨੇ? ਬੱਲੂ ਰਾਣਾ।
ਹੋਰ?
ਉਹਦਾ ਬੰਦ ਬੰਦ ਕਰਨ ਦੀ ਲੋੜ ਹੀ ਨਹੀਂ ਸੀ ਬਾਈ।
ਹੈਂ?
ਕੁਛ ਨਹੀਂ ਕਰਨ ਦੀ ਲੋੜ।
ਫੇਰ ਬੋਰ ਦਾ ਬਹੁਤ ਸੋਚ ਕੇ ਡਿਸੀਜਨ ਲੈਣ ਵਾਲਾ ਕੰਮ ਹੁੰਦਾ ਪਾਣ ਵਾਲਾ ਵਿੱਚ ਕਿਉਂਕਿ ਕਿਤੇ ਪੈ ਤਾਂ ਜਾਊ ਚਾਹੇ ਪਾ ਲਾ ਚਾਹੇ ਜਵਾਕ ਤੋਂ ਪਵਾ ਲਾ। ਕੱਢਣਾ ਬਹੁਤ ਔਖਾ ਫਿਰ।
ਨਿਕਲਦਾ ਨਿਕਲਦਾ ਨਹੀਂ ਬਾਜਰੀ ਨੀ ਨਿਕਲਦੀ ਨਾ ਬੱਟਾ ਨਿਕਲੇ।
ਨਿਕਲਦਾ ਹੀ ਨਹੀਂ।
ਇੱਕ ਨੇ ਕੋ- ਦੋ ਕੁਇੰਟਲ ਬੋਰੀਆਂ ਆਹ ਗੋਲੇ ਠੋਕ ਕੇ ਕੰਚ ਦੇ।
ਵਿੱਚ ਭਰ ਕੇ।
ਵਿੱਚ ਪਾਤੇ ਕੈਵਿਟੀ ਦੀ ਕਹਿੰਦੇ ਸਾਨੂੰ ਮਿਸਤਰੀ ਨੇ ਕਿਹਾ ਕਹਿੰਦੇ ਗੋਲੀਆਂ ਪਾ ਦੇ ਲਿਆ ਕੇ। ਉਹ ਤੋਂ ਬਾਅਦ ਸਾਡੇ ਲਈ ਕਹਿੰਦੇ ਐਂ ਕਰਕੇ ਕਹਿੰਦੇ ਗੋਲੀਆਂ ਪਾਤੀਆਂ।
ਵੀ ਗੋਲੀਆਂ ਕੱਢ
ਰੋਕ! ਹੋ ਗਿਆ।
ਲੱਗ ਗਿਆ ਥੱਲੇ ਬਈ ਹੁਣ।
ਹੂੰ।
ਕਿੰਨਾ ਬੋਰ ਆ?
680
ਹੈ?
ਛੇ ਸੌ ਅੱਸੀ।
680 ਆਪਾਂ ਨੂੰ ਭੈਣ ਚੋ 750 ਕਹੀ ਗਿਆ ਉਹ।
ਦੇਖ ਬਈ ਪਹਿਲਾ ਨੰਬਰ ਇੱਥੇ ਹੀ ਫਰਕ ਹੋ ਗਿਆ।
ਪਹਿਲਾਂ ਤਾਂ ਇਹ ਨਿਕਲ ਗਿਆ ਹਰਜਾ ਮਰ ਜਾ।
ਹਾਂ ਭੈਣ ਚੋ ਦੇਖ ਤੂੰ।
ਹਰਜਾ ਤਾਂ ਬਈ ਐ ਹੋ ਗਿਆ ਨਾ ਇਹ ਮਾਰਦਾ ਸੀ ਰੇਤ। ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅਸੀਂ ਪਿੰਡ ਪੰਜੀ ਦੇ ਲਸੋੜੀ ਅੱਜ ਜੀ ਆਪਾਂ ਨੇ ਬੋਰ ਚੈੱਕ ਕਰਿਆ 750 ਫੁੱਟ ਬੋਰ ਸੀਗਾ।
ਹਾਂਜੀ।
ਤੇ ਕੈਮਰੇ ਨਾਲ ਬੋਰ ਚੈੱਕ ਕਰਿਆ ਆਪਾਂ ਨੇ 680 ਤੱਕ ਬਿੱਲ ਹੈਗਾ ਬਾਕੀ 70 ਕੁ ਫੁੱਟ ਥੱਲੋਂ ਭਰਿਆ ਹੋਇਆ ਹੈ ਜੀ।
ਹਾਂਜੀ।
ਤੇ 20 ਫੁੱਟ ਥੱਲੇ ਬਾਈਆਂ ਦੇ ਕਹਿਣ ਦੇ ਹਿਸਾਬ ਨਾਲ ਫੈਂਟ ਫੈਂਟਰ ਜਿਹੜਾ ਕਿ ਬੰਦ ਹੈਗਾ।
ਹਾਂਜੀ।
ਤੇ ਇਹਦੇ ਵਿੱਚ ਆਪਣਾ ਜਿਹੜਾ ਫੈਂਟਰ ਹੈਗਾ 70 ਫੁੱਟ ਹੈ ਹੁਣ ਇਹਦੇ ਵਿੱਚ।
ਗੋਲਾ ਗੋਲਾ ਇੱਦਾਂ ਆ ਗਿਆ।
ਹਾਂਜੀ।
ਵਿਹਲਾ ਜਿਹੜਾ ਤੇ ਮੰਨ ਲਓ 20 ਫੁੱਟ ਥੱਲੇ ਭਰਿਆ 70 ਤੋਂ ਬਾਅਦ 90 ਫੁੱਟ ਸਾਰਾ ਫੈਂਟਰ ਹੈ ਟੋਟਲ।
ਹਾਂਜੀ।
ਤੇ ਬੋਰ ਰੇਤਾ ਮਾਰਦੇ ਬਾਈਆਂ ਨੂੰ ਅਸੀਂ ਰਾਏ ਤੇ ਮੋਟਰ ਪਾ ਕੇ ਚਲਾਓ ਤੇ ਇਹਨੂੰ ਜਿਹੜਾ 70 ਫੁੱਟ ਬੋਕੀਆਂ ਨਾਲ ਵਿਹਲਾ ਕਰ ਲਓ ਜੀ।
ਠੀਕ ਹੈ ਜੀ।
ਵੀ ਮੋਟਰ ਚੱਲ ਪਊ ਤੇ ਬਾਈਆਂ ਨੂੰ ਦੱਸਤਾ ਤੇ ਬਾਈ ਕਹਿੰਦੇ ਓਕੇ ਜੀ। ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਸਾਡਾ ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਸੰਬੰਧੀ ਕੋਈ ਹੋਰ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈਗਾ ਮੁਖਤਿਆਰ ਸਿੰਘ ਆ ਤੇ ਪਿੰਡ ਨਮੋਲ ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈਗਾ 9781754490 ਧੰਨਵਾਦ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।